ਬੁੱਧ ਜੀ ਰਾਜ ਘਰਾਣੇ 'ਚ ਪੈਦਾ ਹੋਏ, ਰਾਜਾ ਸੀਗੇ, ਰਾਜਕੁਮਾਰ ਸੀਗੇ, ਬਹੁਤ ਵੱਡੀ ਸਲਤਨਤ ਉਹਨਾਂ ਦੀ। ਪਰ ਜਦੋਂ ਹੋਏ ਤੇ ਪੰਡਤਾਂ ਨੇ, ਸਿਆਣਿਆਂ ਨੇ ਉਦੋਂ ਉਹਨਾਂ ਦੇ ਪਿਤਾ ਨੂੰ ਕਿਹਾ ਕਿ ਬੁੱਧ ਨੂੰ ਕਦੇ ਮੌਤ ਨਹੀਂ ਦਿਖਾਣੀ, ਜਿਸ ਦਿਨ ਮੌਤ ਦੇਖ ਲਏਗਾ ਉਸ ਦਿਨ ਇਹਦਾ ਜੀਵਨ ਬਦਲ ਜਾਏਗਾ, ਉਸ ਦਿਨ ਸੰਨਿਆਸੀ ਹੋ ਜਾਏਗਾ। ਤੇ ਇੱਕ ਮੁਰਦਾ ਲੈ ਕੇ ਜਾ ਰਹੇ ਨੇ ਸੰਸਕਾਰ ਕਰਨ ਵਾਸਤੇ, ਤੇ ਬੁੱਧ ਜੀ ਨੇ ਕਿਹਾ ਆਪਣੇ ਸਾਰਥੀ ਨੂੰ ਕਿ ਇਹ ਕੀ ਹੈ? ਕਹਿੰਦੇ ਇਹ ਮੁਰਦਾ ਹੈ, ਬੰਦਾ ਮਰ ਗਿਆ। ਕਹਿੰਦੇ ਉਹ ਕੀ ਹੁੰਦਾ ਹੈ? ਮੌਤ ਕੀ ਹੈ? ਕਿਉਂਕਿ ਉਹਨਾਂ ਨੂੰ ਮੌਤ ਬਾਰੇ ਕਦੀ ਦੱਸਿਆ ਹੀ ਨਹੀਂ। ਉਹਨਾਂ ਦੇ ਪਿਤਾ ਨੂੰ ਸਾਰੇ ਸਿਆਣਿਆਂ ਨੇ, ਪੰਡਤਾਂ ਨੇ ਕਹਿਤਾ ਸੀ ਮੌਤ ਨਾ ਦਿਖਾਈ। ਤੇ ਕਹਿੰਦੇ ਮੌਤ ਕੀ ਹੈ? ਕਹਿੰਦੇ ਜਿਸ ਤਰ੍ਹਾਂ ਜੀਵਨ ਹੈ ਉਸ ਤਰ੍ਹਾਂ ਹੀ ਮੌਤ ਹੈ। ਤੇ ਜਿਹੜਾ ਇਨਸਾਨ ਨੇ ਜਨਮ ਲਿੱਤਾ ਹੈ, ਉਹਨੇ ਮਰਨਾ ਹੀ ਮਰਨਾ ਹੈ। ਤੇ ਬੁੱਧ ਜੀ ਨੇ ਕਿਹਾ, ਕਿਆ ਮੈਂ ਵੀ ਮਰਨਾ ਹੈ? ਜਵਾਨ ਹੋ ਗਏ, ਵਿਆਹ ਹੋ ਗਿਆ, ਪਰ ਮੌਤ ਕਦੀ ਸੁਣੀ ਨਹੀਂ ਸੀ ਉਹਨਾਂ ਨੇ। ਪਰ ਬੁੱਧ ਨੇ ਸਵਾਲ ਕੀਤਾ ਕਿ ਕਿਆ ਮੈਨੂੰ ਵੀ ਮਰਨਾ ਪਏਗਾ? ਤੇ ਉਹਨਾਂ ਦੇ ਸਾਰਥੀ ਨੇ ਕਿਹਾ ਕਿ ਮਹਾਰਾਜ, ਮਰਨਾ ਤੇ ਸਾਰਿਆਂ ਨੂੰ ਹੀ ਪੈਣਾ। ਉਸੇ ਰਾਤ ਹੀ ਉਹ ਸੰਨਿਆਸੀ ਹੋ ਗਏ। ਤੇ ਬੁੱਧ ਮਹਾਰਾਜ ਨੂੰ ਅੱਜ ਕੋਈ ਵਿਸ਼ਨੂੰ ਭਗਵਾਨ ਦਾ ਅਵਤਾਰ ਕਹਿੰਦਾ, ਕੋਈ ਕੁਛ ਕਹਿੰਦਾ। ਉਹ ਅੱਜ ਵੀ ਕਈ ਅਵਤਾਰ ਮੰਨਦੇ ਨੇ, ਕਈ ਨਹੀਂ ਮੰਨਦੇ ਨੇ, ਪਰ ਬੁੱਧ ਜੀ ਇੱਕ ਪੂਰਨ ਸਿੱਧ ਪੁਰਸ਼ ਸੀ, ਇਹਦੇ ਵਿੱਚ ਕੋਈ ਸ਼ੱਕ ਨਹੀਂ।